ਮਾਈਸੈਲਫ ਬਜਿੰਦਰ ਸਿੰਘ ਮਾਈਸੈਲਫ ਬਜਿੰਦਰ ਸਿੰਘ ਕਿਸਾਨ ਇਹ ਜਿਹੜੀ APMC ਐਕਟ ਜਿਹੜਾ ਇਹਨਾਂ ਨੇ ਸਾਡਾ ਸੋਧ ਗਰੜਾ ਭੇਜਿਆ ਸੀਗਾ ਵੀ ਜਿਹੜੀ ਖੇਤੀ ਮੰਡੀ ਤੋੜਨ ਦਾ ਸੀਗਾ ਉਹਨੂੰ ਅੱਜ ਜਿਹੜਾ ਵਾਸੀਂ ਉਹ ਰੱਦ ਕੀਤਾ ਵਾ ਤੇ ਸਾਡੇ ਪੂਰੇ ਪੰਜਾਬ ਦੇ ਵਿੱਚ ਇਹਦਾ ਬਰਖਲਾਫੀ ਸਾਡਾ APMC ਐਕਟ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਦੁਬਾਰਾ ਉਹਦੇ ਸੋਧ ਦੀ ਲੋੜ ਨਹੀਂ ਜਿਹੜਾ ਕਿਸਾਨਾਂ ਤੇ ਆੜਤੀਆਂ ਦਾ ਰਿਸ਼ਤਾ ਆ ਇਹ ਉਹਨੂੰ ਵੀ ਖਤਮ ਜਿਹੜਾ ਜਿਹੜਾ ਖਤਮ ਕਰ ਦੂਗਾ ਤੇ ਇਸ ਲਈ ਇਹਦੀਆਂ ਜਿਹੜੀਆਂ ਕਾਪੀਆਂ ਸਾਰੀਆਂ ਜਿਹੜਾ ਨੇ ਰੱਦ ਕੀਤੇ ਜਿਹੜੇ ਉਹ ਤਿੰਨ ਖੇਤੀ ਕਾਨੂੰਨ ਆ ਉਹਨਾਂ ਨੂੰ ਚੋਰ ਮੋਰੀ ਰਹੀਂ ਦੁਬਾਰਾ ਇਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਹੀ ਮੋਦੀ ਸਰਕਾਰ ਕਿਉਂਕਿ ਪੰਜਾਬ ਵਾਸੀਆਂ ਨਾ ਸਰਾਸਰ ਥੱਕਾ ਵਾ ਪੰਜਾਬ ਵਾਸੀਆਂ ਨਹੀਂ ਨਹੀਂ ਪੂਰੇ ਹਿੰਦੁਸਤਾਨ ਦੇ ਜਿਹੜੇ ਕਿਸਾਨ ਆ ਉਹਨਾਂ ਨੇ ਥੱਕਾ ਵਾ ਵੀ ਜਿਹੜੀ ਇਹ ਖੇਤੀਬੰਡੀ ਜੇ ਜੇ ਆਪਾਂ ਜੈਟ ਓਟੀ ਡਬਲਯੂਟੀ ਦੀ ਸਮਝੌਤੇ ਦੇ ਵਿੱਚ ਰਹਿੰਦੇ ਆ ਤੇ ਸਾਡਾ ਜਿਹੜਾ ਵਾ ਬਹੁਤ ਵੱਡਾ ਨੁਕਸਾਨ ਹੁੰਦਾ ਸਾਡੀ ਐਮਐਫਸੀ ਜਿਹੜੀ ਐਮਐਸਪੀ ਆ ਉਹਦੀ ਕੋਈ ਗਰੰਟੀ ਕਾਨੂੰਨ ਬਣਾਉਣਗੇ ਤੇ ਕਿਸਾਨ ਬਚਣਾ ਵਾ ਅੱਜ ਦੇਖੋ ਤੁਸੀਂ ਜਿੰਨੇ ਵੀ ਕੋਈ बिजनेसमੈਨ ਆ ਜਾਂ ਕੋਈ ਨੌਕਰੀ ਪੇਸ਼ਾ ਵਾਲੇ ਲੋਕ ਆ ਉਹਨਾਂ ਦੀ ਕਿੰਨੀ ਪ੍ਰਤੀਸ਼ਤ ਜਿਹੜੀ ਆਮਦਨੀ ਦੀ ਵਧੋਤੀ ਹੋ ਗਈ ਆ ਤੇ ਸਨ 47 ਤੋਂ ਲੈ ਕੇ ਅੱਜ ਤੱਕ ਕਿਸਾਨਾਂ ਦੀ 29.5% ਜਿਹੜੀ ਆ ਉਹ ਅੱਜ ਤੱਕ ਜਿਹੜੀ ਉਹ ਵਿਰਧੀ ਹੋਈ ਆ ਤੇ ਇਹ ਇੱਕ ਕਿਸਾਨਾਂ ਦਾ ਤੱਕ ਕਰ ਨਹੀਂ ਜਿਆ ਸੀ ਉਬ ਜੂਰੀ ਜਿਹੜਾ ਇਕੱਠੇ ਚੱਲ ਗਿਆ ਜਿਹੜਾ ਅਸੀਂ ਉਹ 2-400 ਚ ਲੈ ਲਿੰਦੇ ਸੀਗੇ ਅੱਜ ਉਹ 14-1500 ਮਿਲਦੀ ਤੇ ਇੱਕ ਛੋਟੀ ਜੀ ਆਖੜਾ ਜੀ 300 ਤੇ 1350 ਦੀ ਮਿਲੂਗੀ ਜਾਂ 1450 ਦੀ ਮਿਲੂਗੀ ਪਰ ਪਹਿਲਾਂ ਵੀ ਇੰਨੇ ਦੀ ਮਿਲਦੀ ਸੀ ਨਵਾਂ ਇੱਚ ਕੀ ਕੀਤਾ ਇਹਨੂੰ ਘਟਾ ਕੇ 600 ਦੇ ਲੈਂਦਾ ਫਿਰ ਤੱਕ ਮੋਦੀ ਸਰਕਾਰ ਦਮ ਕਜੇ ਮਾਰੇ ਪੀਸਿਆ ਕਰ ਰਹੇ ਆ ਇਹ ਕਰਕੇ ਜਿਹੜੀਆਂ ਇਹ ਖੇਤੀ ਮੰਡੀ ਦੀਆਂ ਜਿਹੜੀਆਂ ਚੋਰ ਮੋਰ ਰਹੀ ਇਹਨਾਂ ਦਾ ਕੰਮ ਸ਼ੁਰੂ ਤਾਂ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਦੁਬਾਰਾ ਕਾਨੂੰਨ ਲਿਆ ਕੇ ਰੱਦ ਕਰਦੇ ਪੰਜਾਬ ਦੇ ਲੋਕ ਜਾਗੂ ਆ ਬੜੇ ਵਧੀਆ ਤਰੀਕੇ ਨਾਲ ਲੋਕੀ ਸੁਝੇ ਆ ਪੜ੍ਹੇ ਲਿਖੇ ਆ ਇਹ ਜਾਣਦੇ ਆ ਆਪਣੀਆਂ ਜਿਹੜੀ APMC ਐਕਟ ਨੂੰ ਕਿੱਦਾਂ ਬਚਾਉਣਾ ਵਾ ਤੇ ਅਸੀਂ ਜਦ ਲੜਦੇ ਦਮ ਤੱਕ ਜਨਾ ਚਾਤ ਸਾਡੇ ਪ੍ਰਾਣ ਹੈ ਅਸੀਂ ਲੜਦੇ ਰਵਾਂਗੇ ਤੇ ਆਪਣੀ APMC ਐਕਟ ਨਹੀਂ ਟੁੱਟੂਣਾ ਵਗੇ ਸਾਰੇ ਲੋਕੀ ਲੋੜੀ ਮਨਾ ਰਹੇ ਆ ਤੇ ਕਿਸਾਨ ਜਿਹੜੇ ਬਿੱਲ ਸਾੜਦੇ ਨੇ ਤੇ ਕਿਸਾਨ ਕਰੂਗਾ ਕੀ ਜਾਵੇ ਕਿੱਥੇ ਫਿਰ ਫਿਰ ਉਹ ਤਾਂ ਕੋਈ ਹੋਈ ਰਹਿ ਗਿਆ ਬੇਲੀ ਸਾੜੂ ਜਦੋਂ ਉਹਦੇ ਘਰ ਤੋਂ ਲੋੜੀ ਭੁਜਦੀ ਨਹੀਂ ਭੰਗ ਭੁਜਣ ਡਈ ਆ ਤੇ ਲੋੜੀ ਕਾਹਨ ਲੋੜੀ ਪੈਸੇ ਨਾਲ ਮਨਾਉਣੀ ਆ ਤੇ ਜੇ ਉਹਦੀ ਜੇਬ 'ਚ ਪੈਸਾ ਹੀ ਹੈ ਨਹੀਂ ਸਾਡੀ ਫਸਲ ਰੁਲ ਗਈ ਪਿਛਲੇ ਝੋਨਾ ਪਿਛੇ ਰੁਲ ਗਿਆ ਹੁਣ ਗਾੜੀ ਜਿਹੜੀ ਕਣ ਗਿਆ ਇਹ ਜਿਹੜੀ ਇਹ ਲੋੜਨ ਦੀ ਤਿਆਰੀ ਆ ਤੇ ਲੋੜੀ ਕਾਦੀ ਰਹੇਗੀ ਸਾਡੀ ਲੋੜੀ ਦਿਵਾੜੀ ਤੇ ਫਿਰ ਸੜਕਾਂ ਤੇ ਰਹੇਗੀ ਲੱਗਦਾ ਕਿਸਾਨ ਫਿਰ ਸੜਕਾਂ ਤੇ ਰਹੇਗੇ ਸਾਰੇ ਬਿਲਕੁਲ ਜੀ ਬਿਲਕੁਲ ਸੜਕਾਂ ਤੇ ਆ ਪੁਰਤਕੋ ਤੇ ਹੈ ਹੀ ਨਹੀਂ ਸੜਕਾਂ ਤੋਂ ਸਵਾਰ ਅਸੀਂ ਜੇ ਸੜਕਾਂ ਤੇ ਹੀ ਆਵਾਂਗੇ ਜੇ ਇਹਦੀ ਜੇ ਕੰਨ ਤੇ ਜੂਨ ਹੀ ਸਰਕਦੀ ਜਾਂ ਗੂੰਗੀ ਬੋਲੀ ਸਰਕਾਰ ਜਾਗਦੀ ਨਹੀਂ ਤੇ ਕਹਿੰਦੇ ਨੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਕਿਸਾਨਾਂ ਦੇ ਕਿਸਾਨ ਵੀ ਆਪਣੇ ਘਰ ਬੈਠ ਕੇ ਆਪਣੇ ਬੱਚਿਆਂ ਨੂੰ ਦੇਖਦੇ ਹਨ ਬਿਲਕੁਲ ਸੋਚਣਾ ਚਾਹੀਦਾ ਇਹ ਸਰਕਾਰਾਂ ਦਾ ਫਰਜ਼ ਆ ਸਰਕਾਰਾਂ ਨਹੀਂ ਵੱਡੀ ਹੁੰਦੀਆਂ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ ਤੇ ਲੋਕਾਂ ਦੀ ਜਿਹੜੀ ਵੀ ਕੋਈ ਵੀ ਗੱਲ ਆ ਉਹ ਲੋਕਾਂ ਦੀ ਮੱਦੇਨਜ਼ਰ ਰੱਖ ਕੇ ਉਹਨਾਂ ਦੇ ਮੁਤਾਬਕ ਉਹਨਾਂ ਦਾ ਸਰਵੇ ਕਰਕੇ ਵੀ ਕੀ ਚਾਹੁੰਦੇ ਆ ਉਹਨਾਂ ਦਾ ਕਾਨੂੰਨ ਪਾਸ ਕਰਨਾ ਚਾਹੀਦਾ ਚੰਦ ਘਰਾਣਿਆਂ ਦੇ ਆਖੇ ਲਾ ਕੇ ਨਹੀਂ ਕਰਨਾ ਚਾਹੀਦਾ ਤੁਹਾਨੂੰ ਯਾਦ ਹੋਊਗਾ ਕਿ ਇੱਕ ਵਾਰਾਂ ਯੂ ਐਸ ਏ ਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਸੀ ਕਿ ਪੁਲਿਸ ਕੋਲੋਂ ਤੇ ਪੂਰੀ ਜਿਹੜੀ ਲੋਕ ਪਬਲਿਕ ਆ ਉਹ ਸਰਕਾਰਾਂ ਤੇ ਆਈ ਤਾਂ ਉਹਨਾਂ ਨੇ ਗੋਡਿਆਂ ਝੁੱਕ ਕੇ ਮਾਫੀ ਮੰਗੀ ਤੇ ਸਾਡੇ મોદી ਸਰਕਾਰ ਤੇ ਕਿੰਨੇ 700 ਪਿਛੇ ਮਰਵਾਤੇ ਡੱਲੇਵਾਲ ਸਾਹਿਬ ਹੁਣ ਮਰਨ ਤੇ ਬੈਏ ਤੇ ਅੱਜ ਦੋ ਅੱਜ ਮਰ ਗਏ ਇਹ ਕੀ ਬੰਦੇ ਆ ਵਾ ਮੇਰਾ ਨਾਮ ਮੈਂ ਕਰਬਖ ਸਿੰਘ ਰਿਟਾਇਰਡ ਇਨਸਪੈਕਟਰ ਪੰਜਾਬ ਰੋਡਵੇਜ਼ ਬਟਾਲਾ ਜੀ ਇਹ ਜਿਹੜੇ ਕਾਲੇ ਕਾਨੂੰਨ ਪਿਛਲੇ ਸਮੇਂ ਵਿੱਚ ਲੈ ਕੇ ਆਏ ਸੀ ਔਰ ਕਿਸਾਨੀ ਸੰਘਰਸ਼ ਦੁਆਰਾ ਜਿਹੜਾ ਸਾਰੇ ਵਰਲਡ ਦਾ ਰਿਕਾਰਡ ਬਣਿਆ ਸੰਘਰਸ਼ ਦਾ ਉਹ ਜਿਹਦੇ ਚ ਮੋਦੀ ਨੂੰ ਵਾਪਸ ਲੈਣੇ ਪਏ ਔਰ ਉਸ ਵੇਲੇ ਵੀ ਕਿਸਾਨਾਂ ਨੇ ਇਹ ਗੱਲ ਆਖੀ ਸੀ ਕਿ ਇਹ ਕਾਨੂੰਨ ਜਿਹੜੇ ਲਿਆਂਦੇ ਜਾ ਰਹੇ ਆ ਇਹ ਮੰਡੀ ਨੂੰ ਤਬਾਹ ਕਰ ਦੇਣਗੇ ਔਰ ਇਹਦੇ ਨਾਲ ਹਜ਼ਾਰਾਂ ਬੇਕਾਰ ਜਿਹੜੇ ਮੰਡੀ ਦੇ ਮਜ਼ਦੂਰ ਆ ਉਹ ਤਬਾਹ ਹੋ ਜਾਣਗੇ ਆਰਤੀ ਤਬਾਹ ਹੋ ਜਾਣਗੇ ਸ਼ੈਲਰ ਮਾਲਕ ਔਰ ਸਰਕਾਰ ਨਾ ਕਰਦੀ ਸੀ ਅੱਜ ਭਾਵੇਂ ਦਬਾਅ ਥੱਲੇ 13 ਮਹੀਨੇ ਦੇ ਸੰਘਰਸ਼ ਦਿੱਲੀ ਦੇ ਦਬਾਅ ਥੱਲੇ ਉਹ ਕਾਨੂੰਨ ਸਰਕਾਰ ਨੇ ਵਾਪਸ ਲੈ ਲੇ ਪਰ ਫਿਰ ਟ੍ਰੈਡੀ ਢੰਗ ਨਾਲ ਉਹ ਫਿਰ ਜਿਹੜਾ ਮੰਡੀ ਦੇ ਕਾਨੂੰਨ ਬਣਾ ਕੇ ਉਹਨਾਂ ਹੀ ਕਾਨੂੰਨਾਂ ਨੂੰ ਲਾਗੂ ਕਰਨ ਲਈ ਜਿਹੜਾ ਲਿਆਂਦਾ ਜਾ ਰਿਹਾ ਹੈ ਔਰ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਪਿਛਲੀ ਫਰਵਰੀ ਤੋਂ ਜਿਹੜਾ ਸੰਘਰਸ਼ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਤੇ ਵਿੱਢਿਆ ਔਰ ਜਿਹਦੇ ਤਹਿਤ ਸਾਥੀ ਡੱਲੇਵਾਲ ਮਰਨ ਮਰਦਾ ਅੱਜ 50ਵਾਂ ਦੇ ਨੇ ਮੇਰਾ ਨਾਮ ਜਤਾਰ ਸਿੰਘ ਆ ਜੀ ਪਿੰਡ ਮੇਰਾ ਹਰਦੋਜੰਡੇ ਆ ਪ੍ਰਧਾਨ ਸੁਖੀ ਸਿੰਘ ਹਰਦੋ ਝੰਡੇਵਾਲਾ ਪਿੰਡ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸੱਦੇ ਤੇ ਜਿਹੜੀਆਂ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਗਲਤ ਕਾਨੂੰਨ ਬਣਾਏ ਉਹਨਾਂ ਦੀਆਂ ਕਾਪੀਆਂ ਸਾੜਨ ਲਈ ਇਕੱਤਰ ਹੋਏ ਆਂ ਉਹਨਾਂ ਦੇ ਵਿੱਚ ਸਾਰਾ ਕੁਝ ਹੀ ਗਲਤ ਆ ਹਰ ਵਰਗ ਲਈ ਮਾਰੂ ਨੀਤੀਆਂ ਨੇ ਕਿਸਾਨਾਂ ਲਈ ਦੁਕਾਨਦਾਰਾਂ ਲਈ ਵਪਾਰੀਆਂ ਲਈ ਛੋਟੇ ਦੁਕਾਨਦਾਰਾਂ ਲਈ ਮਜ਼ਦੂਰਾਂ ਲਈ ਹਰ ਵਰਗ ਲਈ ਉਹਦੇ ਵਿੱਚ ਮਾਰੂ ਨੀਤੀਆਂ ਆ ਕਿਸੇ ਲਈ ਵੀ ਕੋਈ ਚੰਗੀ ਚੀਜ਼ ਨਹੀਂ ਹੈਗੀ ਉਸ ਕਰਕੇ ਦੀਆਂ ਦੀਆਂ ਕਾਪੀਆਂ ਸਾੜਦੇ ਬਿਲਕੁਲ ਅਸੀਂ ਉਹਨਾਂ ਦੇ ਵਿਰੋਧ ਕਰਦੇ ਹਾਂ ਉਹਨਾਂ ਦੀਆਂ ਕਾਪੀਆਂ ਸਾੜਨ ਲਈ ਅੱਜ ਉਹਨਾਂ ਦੀਆਂ ਕਾਪੀਆਂ ਸਾੜਨ ਲੱਗੇ ਆ ਲੋੜੀ ਵਾਲੇ ਤਿਉਹਾਰ ਦੇ ਦੇਣ ਵਾਸਤੇ ਬੜਾ ਜੀ ਹੋ ਗਿਆ ਤੁਹਾਨੂੰ ਗ੍ਰੀਟ ਕਰਦੇ ਹਾਂ ਜੀ ਖਲਾਚੇਰ ਵਿਰੋਧ ਹੋ ਗਿਆ ਕਰਦਿਆਂ ਕਿਉਂ ਨਹੀਂ ਸੁਣਾਈ ਹੋ ਰਹੀ ਸਰਮਾਈ ਵੇਖੋ ਸਰਕਾਰ ਦਾ ਗਲਤ ਰਵਈਆ ਆ ਹੰਕਾਰੀ ਰਵਈਆ ਆ ਜਿਹੜੀ ਸਰਕਾਰ ਗੱਲ ਨਹੀਂ ਸੁਣ ਰਹੀ ਧਲੇਵਾਲ ਸਾਹਿਬ ਦਾ ਜੋ 49ਵਾਂ ਦਿਨ ਹੋ ਗਿਆ ਮਰਨ ਵਰਤ ਦਾ ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਆ ਕਿਸਾਨ ਸੜਕਾਂ ਤੇ ਆ ਕਿਉਂ ਸੜਕਾਂ ਤੇ ਆ ਸੋ ਸੋ ਸਰਕਾਰ ਦਾ ਹੰਕਾਰੀ ਰਵਈਆ ਆ ਕਿਸਾਨ ਇਕੱਠੇ ਹੀ ਆ ਕਿਸਾਨ ਇਕੱਠੇ ਹੋ ਵੀ ਰਹੇ ਆ ਕਿਸਾਨ ਪਹਿਲਾਂ ਵੀ ਇਕੱਠੇ ਹੀ ਆ ਇੱਕੋ ਮੰਗਾ ਨੇ ਅਸੋ ਕਿਸਾਨ ਇਕੱਠੇ ਹੋਣਗੇ ਇਕੱਠੇ ਹੋ ਕੇ ਹੀ ਗੱਲ ਬਣੇਗੀ